ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਚਾਰ ਸੇਲ ਜੀ, ਚਾਰ ਪਸ਼ੂ ਕਰਨੇ ਸੇਲ।
ਵੈੜਾਂ ਦੋ?
ਦੋ, ਤਿੰਨ ਵੈੜਾਂ, ਇੱਕ ਉੱਚੇ ਬੱਚੇ ਵਾਲੀ, ਦੋ ਤਾਜ਼ੀਆਂ।
ਤਿੰਨ ਵੈੜਾਂ, ਸੂਈਆਂ ਸਵਾਈਆਂ?
ਸੂਈਆਂ ਸਵਾਈਆਂ।
ਠੀਕ ਹੈ, ਦੁੱਧ ਕਿੰਨਾ ਕਿੰਨਾ ਉਹਨਾਂ ਕੋਲ?
ਦੁੱਧ ਇੱਕ ਹੋਇਆ ਜੀ ਬਾਰਾਂ ਤੇਰਾਂ ਲੀਟਰ ਤੇ ਇੱਕ ਨੌ ਦਸ ਲੀਟਰ ਦੇਗੀ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਆਪਣਾ।
ਅਠਾਨਵੇਂ ਸੱਤ ਸੌ ਬਾਹਠ ਸੱਤ ਜ਼ੀਰੋ ਜ਼ੀਰੋ ਦੋ ਤਿੰਨ।
ਠੀਕ ਹੈ ਜੀ। ਤੇ ਆ ਜਿਹੜੀ ਵੱਡੀ ਮੱਝ ਆ,
ਹਾਂਜੀ,
ਇਹ ਕਿੰਨਾ ਦੁੱਧ ਚਵਾਜੂ?
ਦੁੱਧ ਪੰਦਰਾਂ ਲੀਟਰ ਕਰੂਗੀ ਜੀ ਮੱਝ।
ਪੰਦਰਾਂ ਲੀਟਰ ਮੱਝ ਦੁੱਧ ਚਵਾਜੂਗੀ।
ਦੁੱਧ। ਹਾਂਜੀ
ਕਾਫੀ ਵੱਡੇ ਕੱਦ ਦੀ ਮਾਲਕ ਆ ਇਹ।
ਹਾਂਜੀ,
ਠੀਕ ਹੈ ਜੀ, ਦਿਨ ਕਿੰਨੇ ਲੈ ਜੂਗੀ?
ਦਿਨ ਅੱਠ ਦਸ ਦਾ ਆਈ ਜਾਊ।
ਅੱਠ ਤੋਂ ਦਸ ਦਿਨ ਲੈ ਜੂਗੀ ਹਨਾ।
ਹਾਂਜੀ ਹਾਂਜੀ, ਸੁਬਾ ਦੂਜਾ।
ਤੇ ਸੂਆ ਇਹਦਾ? ਆ ਵੇਖੋ, ਪੂਰੀ ਐ ਕੈਮ ਆ। ਵੇਖੋ ਜੀ ਕਿੱਦਾਂ ਦਾ ਪਿੱਠ ਪੂੜਾ ਚੌੜਾ, ਮਾਸ ਕਿੱਦਾਂ ਚੜਿਆ ਤੇ ਹਲਵਾਈਆਂ ਨੇ ਨਾ ਜਿੱਦਾਂ ਖਾ ਖਾ ਕੇ ਰਾਸ਼ਨ ਤੇ ਸਰੀਰ ਕਮਾਇਆ ਹੁੰਦਾ, ਉਦਾਂ ਦਾ ਸਰੀਰ ਆ ਮੱਝ ਦਾ।
ਹਾਂ।
ਆ ਵੇਖੋ ਜੀ, ਚੈੱਕ ਕਰੋ, ਐ ਪੂਰੀ ਭਲਵਾਨਾਂ ਵਰਗੀ ਤਗੜੀ ਆ ਜੀ। ਫੋਨ ਲਾ ਲਿਓ।